ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈਗੀ। ਹੱਥ ਬੰਨ੍ਹ ਕੇ ਬੇਨਤੀ ਹੈਗੀ, ਵੀਡੀਓ ਨੂੰ ਸੁਣਿਓ, ਵੇਖਿਓ, ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਪੰਜਾਬ ਦੇ ਵਿੱਚ ਤਿੰਨ ਚਾਰ ਬਲੌਗਰ ਜਿਹੜੇ ਸੋਸ਼ਲ ਮੀਡੀਆ ਨੂੰ ਵਰਤਦੇ ਨੇ, ਕਾਫੀ ਮਸ਼ਹੂਰ ਨੇ, ਜਿਹੜੇ ਜ਼ਿਆਦਾਤਰ ਆਪਣੇ ਆਪ ਨੂੰ ਇਮਾਨਦਾਰ ਹੋਣ ਦਾ ਜ਼ਿਆਦਾ ਰੌਲਾ ਪਾਉਂਦੇ ਨੇ, ਜਿਨ੍ਹਾਂ ਵਿੱਚ ਇੱਕ ਸਰਪੰਚ ਹੈ, ਇੱਕ ਮੱਟ ਹੈਗਾ, ਇੱਕ ਸੌਂਕੀ ਸਰਦਾਰ ਹੈਗਾ, ਠੀਕ ਹੈ ਨਾ? ਇਹ ਪ੍ਰਮੋਸ਼ਨਾਂ ਕਰਦੇ ਨੇ ਲੋਕਾਂ ਦੀਆਂ ਜਾ ਕੇ। ਮੈਨੂੰ ਕਿਸੇ ਬੰਦੇ ਦਾ ਫੋਨ ਆਇਆ, ਮੇਰੇ ਕੋਲ ਉਹਦੀ ਡਿਟੇਲ ਵੀ ਹੈਗੀ ਹੈਗੀ। ਉਹਨੇ ਮੈਨੂੰ ਦੱਸਿਆ ਕਿ ਮੈਂ ਇਹਨਾਂ ਦੀ ਵੀਡੀਓ ਦੇਖ ਕੇ, ਕਮੈਂਟ ਕਰਕੇ, ਸ਼ੇਅਰ ਕਰਕੇ, ਲਾਈਕ ਕਰਕੇ ਉਹਨਾਂ ਕੋਲ ਗਿਆ। ਉਹਨਾਂ ਨੂੰ ਮੈਂ ਕਿਹਾ ਵੀ ਐਂ ਕਰਕੇ ਤੁਸੀਂ ਮੈਨੂੰ ਕਿਹਾ ਸੀ, ਤਾਂ ਮੈਨੂੰ ਆਹ ਚੀਜ਼ ਦਵੋ ਤੇ ਆਹ ਚੀਜ਼ ਦੇ ਮੇਰੇ ਤੋਂ ਪੈਸੇ ਲੈ ਲਓ, ਆਹ ਚੀਜ਼ ਮੈਨੂੰ ਫ੍ਰੀ ਦੇ ਦਿਓ, ਕਿਉਂਕਿ ਇਹ ਬਲੌਗਰਾਂ ਵੱਲੋਂ ਕਿਹਾ ਗਿਆ ਸੀ ਵੀ ਤੁਸੀਂ ਸ਼ੇਅਰ ਕਰਕੇ, ਲਾਈਕ ਕਰਕੇ ਆਵੋਗੇ, ਕਮੈਂਟ ਕਰਕੇ ਆਵੋਗੇ ਤਾਂ ਤੁਹਾਨੂੰ ਇਹ ਚੀਜ਼ ਮਿਲੂਗੀ। ਤਾਂ ਅੱਗੋਂ ਦੁਕਾਨਦਾਰ ਨੇ ਕਿਹਾ ਵੀ ਭਰਾਵਾ, ਮੈਂ ਤਾਂ ਪੈਸੇ ਦਿੱਤੇ ਨੇ ਵੀਹ ਹਜ਼ਾਰ ਰੁਪਈਆ, ਠੀਕ ਹੈ ਨਾ, ਸਮਾਨ ਮੇਰਾ ਕਿਵੇਂ ਵਿਕੂ? ਇਹ ਬਲੌਗਰਾਂ ਦੀ ਕੰਮ ਆਗਾ, ਠੀਕ ਹੈ ਨਾ? ਸੋ ਮੇਰੀ ਬੇਨਤੀ ਆ, ਇਹਨਾਂ ਦੇ ਮਗਰ ਲੱਗ ਕੇ ਐਵੇਂ ਨਾ ਚੱ- ਚੱਲ ਜਿਆ ਕਰੋ ਕਿਸੇ ਪਾਸੇ ਸਮਾਨ ਲੈਣ। ਜਿਹੜੇ ਤੁਹਾਡੇ ਆਸ-ਪਾਸ, ਤੁਹਾਡੇ ਗਵਾਂਢ 'ਚ, ਤੁਹਾਡੇ ਸ਼ਹਿਰ ਦੇ ਵਿੱਚ ਦੁਕਾਨ ਵਾਲੇ ਨੇ ਨਾ, ਉਹ ਵੀ ਸਮਾਨ ਓਨੇ ਦਾ ਹੀ ਦਿੰਦੇ ਨੇ ਜਿੰਨੇ ਦਾ ਇਹ ਬਲੌਗਰਾਂ ਵੱਲੋਂ ਪ੍ਰਚਾਰ ਕਰਕੇ ਦੱਸਿਆ ਹੁੰਦਾ। ਉਹ ਵੀ ਓਨੇ ਦਾ ਦਿੰਦੇ ਨੇ ਉਹ ਸਮਾਨ, ਉਹ ਵੀ ਓਨੇ ਦਾ ਦਿੰਦੇ ਨੇ। ਇਹਨਾਂ ਨੇ ਆਪਣੇ ਵੀਹ ਪੰਦਰਾਂ ਵੀਹ ਹਜ਼ਾਰ ਰੁਪਏ ਨੂੰ ਪੱਕਾ ਕਰਨ ਲਈ, ਗਾਹਾਂ ਨੂੰ ਹੋਰ ਬੰਦਾ ਪੱਟਣ ਲਈ ਝੂਠ ਬੋਲਿਆ ਜਾਂਦਾ ਗਾ। ਸੋ ਬੇਨਤੀ ਹੈਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਆਪਣੇ ਇਲਾਕੇ 'ਚੋਂ, ਆਪਣੇ ਸ਼ਹਿਰ 'ਚੋਂ, ਆਪਣੇ ਆਸ-ਪਾਸ ਦੇ ਦੁਕਾਨਦਾਰਾਂ ਤੋਂ ਸਮਾਨ ਲੈ ਲਿਆ ਕਰੋ। ਉਹਨਾਂ ਦਾ ਸਮਾਨ ਵੀ ਵਧੀਆ ਹੁੰਦਾ ਔਰ ਸਸਤਾ ਹੁੰਦਾ ਗਾ। ਧੰਨਵਾਦ।